ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਚੌਂਕ ਘੰਟਾਘਰ ਮਾਰਕੀਟ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਲੰਗਰ ਸੇਵਾ ਕੀਤੀ। ਕੌਂਸਲਰ ਜਰਨੈਲ ਸਿੰਘ ਢੋਟ, ਵਨੀਤਾ ਅਗਰਵਾਲ, ਵਿੱਕੀ ਸ਼ਰਮਾ, ਸੋਨੂ ਕੁਮਾਰ, ਬੌਬੀ ਕੁਮਾਰ, ਨਰਿੰਦਰਪਾਲ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਅੱਜ ਅਸੀਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਚੌਂਕ ਘੰਟਾ ਘਰ ਦੇ ਵਿੱਚ ਜਿਹੜੀ ਉਹਨਾਂ ਨੇ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੇ ਤਿੰਨ ਵਾਰੀ ਕੌਂਸਲਰ ਬਣ ਚੁੱਕੇ ਜਰਨੈਲ ਸਿੰਘ ਢੋਟ ਜੀ, ਉਹਨਾਂ ਦੇ ਛੋਟੇ ਭਾਈ, ਮੇਰੇ ਵੀ ਛੋਟੇ ਭਾਈ ਐਨਪੀ ਸਿੰਘ ਜੀ, ਬਿੱਟੂ ਜੀ, ਮੈਡਮ ਵਨੀਤਾ ਅਗਰਵਾਲ ਜੀ, ਸਾਡੇ ਸੰਨੀ ਭਾਜੀ, ਯੂਸਫ ਜੀ, ਇਹੋ ਹੀ ਨਿਮਰਤਾ ਭਰੀ ਸਿਰ ਨਿਵਾ ਕੇ ਬੇਨਤੀ ਕਰਦਾ ਕਿ ਸਾਡੀ ਸਾਰੀ ਟੀਮ ਨੂੰ ਤੁਸੀਂ ਬਲ ਦਿਓ, ਸ਼ਕਤੀ ਦਿਓ, ਸਮੱਤ ਦਿਓ, ਤਾਂ ਜੋ ਅਸੀਂ ਇਸ ਪਵਿੱਤਰ ਸ਼ਹਿਰ ਦੀ, ਜਿਹੜਾ ਕਿ ਗੁਰੂਆਂ, ਪੀਰਾਂ, ਪੈਗੰਬਰਾਂ ਦਾ ਪਵਿੱਤਰ ਸ਼ਹਿਰ ਹੈ, ਇਸ ਪਵਿੱਤਰ ਨਗਰੀ ਦੀ ਅਸੀਂ ਪੂਰੀ ਤਾਕਤ ਦੇ ਨਾਲ ਜਿਹੜੀ ਸੇਵਾ ਕਰ ਸਕੀਏ ਔਰ ਜਿਹੜੇ ਸ਼ਰਧਾਲੂ ਇੱਥੇ ਆਉਂਦੇ ਨੇ, ਉਹਨਾਂ ਨੂੰ ਅਸੀਂ ਇੱਕ ਅੱਛਾ ਸੁਨੇਹਾ ਜਿਹੜਾ ਇਸ ਪਵਿੱਤਰ ਨਗਰੀ ਤੋਂ ਦੇ ਕੇ ਭੇਜੀਏ।